ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਕਰਮਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਸਿਰਸਾ ਦਾ ਜਨਰਲ ਸਕੱਤਰ, ਪੰਜਾਬ ਸੂਬਾ ਜਨਰਲ ਸਕੱਤਰ ਹਾਂ। ਮੈਂ ਆਪ ਜੀ ਦੇ ਚੈਨਲ ਰਾਹੀਂ ਇਹ ਜੋ 30 ਤਰੀਕ ਦੀ ਜਥੇਬੰਦੀਆਂ ਵੱਲੋਂ ਕਾਲ ਦਿੱਤੀ ਗਈ ਹੈ, ਇਸ ਦੇ ਸਬੰਧ ਵਿੱਚ ਪਠਾਨਕੋਟ ਜ਼ਿਲ੍ਹੇ ਦੇ ਸ਼ਹਿਰ ਵਾਸੀਆਂ ਨੂੰ, ਦੁਕਾਨਦਾਰ ਵੀਰਾਂ ਨੂੰ, ਵਪਾਰੀ ਵੀਰਾਂ ਨੂੰ, ਟਰਾਂਸਪੋਰਟਰ ਵੀਰਾਂ ਨੂੰ, ਰੇਹੜੀ ਫੜ੍ਹੀ ਵਾਲੇ ਵੀਰਾਂ ਨੂੰ ਜਾਂ ਜੋ ਵੀ ਇਸ ਮਿਹਨਤਕਸ਼ ਲੋਕ ਇਸ ਖੇਤੀ ਕਿੱਤੇ ਦੇ ਨਾਲ ਸਿੱਧੇ ਅਸਿੱਧੇ ਤੌਰ ਤੇ ਜੁੜੇ ਹੋਏ ਨੇ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਇਹ ਜੋ ਸਾਡਾ ਲਗਭਗ ਫਰਵਰੀ ਮਹੀਨੇ 2024 ਤੋਂ ਜੋ ਖਨੌਰੀ ਦੇ ਸ਼ੰਭੂ ਬਾਰਡਰ ਦੇ ਉੱਤੇ ਮੋਰਚਾ ਚੱਲ ਰਿਹਾ, ਸੰਘਰਸ਼ ਚੱਲ ਰਿਹਾ ਹੈ, ਉਸ ਦੇ ਸਬੰਧ ਵਿੱਚ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਇੱਕ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ ਉਹਨਾਂ ਨੂੰ ਮਰਨ ਵਰਤ ਤੇ ਬੈਠੇ ਹੋਏ, ਤੇ ਸਰਕਾਰ ਜੋ ਸੈਂਟਰ ਦੀ ਸਰਕਾਰ ਹੈ, ਉਹ ਹਾਲੇ ਤੱਕ ਕਿਸਾਨਾਂ ਵੱਲ ਕੋਈ ਵੀ ਆਪਣਾ ਪ੍ਰਤੀਕਰਮ ਜਿਹੜਾ ਉਹ ਵਧੀਆ ਨਹੀਂ ਦੇ ਰਹੀ। ਉਸ ਨੂੰ ਜਗਾਉਣ ਵਾਸਤੇ ਤੇ ਡੱਲੇਵਾਲ ਸਾਹਿਬ ਦੀ ਹਮਾਇਤ ਵਾਸਤੇ, ਇਸ ਮੋਰਚੇ ਨੂੰ ਜਿੱਤ ਦੀ ਪ੍ਰਾਪਤੀ ਵਾਸਤੇ ਮੈਂ ਸਾਰੇ ਵੀਰਾਂ ਨੂੰ ਜਿਹੜਾ ਉਹ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਕਿਸਾਨ ਯੂਨੀਅਨਾਂ ਦਾ ਵੱਧ ਤੋਂ ਵੱਧ ਸਾਥ ਦਿਓ, ਕਿਉਂਕਿ ਇਹ ਲੜਾਈ ਇਕੱਲੀ ਕਿਸਾਨਾਂ ਦੀ ਨਹੀਂ ਹੈ। ਜੇ ਕਿਸਾਨ ਮਰੇਗਾ, ਉਸ ਦੇ ਨਾਲ ਵਪਾਰੀ ਵੀ ਮਰੇਗਾ, ਦੁਕਾਨਦਾਰ ਵੀ ਮਰੇਗਾ, ਸ਼ਾਹੂਕਾਰ ਵੀ ਮਰੇਗਾ। ਹਰ ਜਿਹੜਾ ਵਰਗ ਆ ਉਹ ਇਸ ਦੇ ਨਾਲ ਇਸ ਨੂੰ ਇਹ ਫਰਕ ਪਏਗਾ, ਕਿਉਂਕਿ ਹਰ ਬੰਦਾ ਰੋਟੀ ਖਾ ਕੇ ਸੌਂਦਾ ਹੈ। ਇਹ ਲੜਾਈ ਜਿਹੜੀ ਆ ਇਹ ਹਰ ਵਰਗ ਦੀ ਹੈ, ਪਰ ਲੜ ਇਕੱਲਾ ਕਿਸਾਨ ਰਿਹਾ ਹੈ। ਇਸ ਕਰਕੇ ਸਾਰੇ ਜਿਹੜੇ ਵਰਗ ਆ ਉਹਨਾਂ ਤੋਂ ਸਹਿਯੋਗ ਦੀ ਆਸ ਕਰਦੇ ਹਾਂ ਕਿ ਉਹ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਸਾਡਾ ਵੱਧ ਤੋਂ ਵੱਧ ਸਾਥ ਦੇਣਗੇ। ਉਹ 30 ਤਰੀਕ ਨੂੰ ਆਪਣੀਆਂ ਦੁਕਾਨਾਂ, ਆਪਣੀਆਂ ਫੜੀਆਂ, ਆਪਣੀਆਂ ਗੱਡੀਆਂ ਰੋਕ ਕੇ ਜਿਹੜਾ ਉਹ ਕਿਸਾਨਾਂ ਦਾ ਪੂਰਨ ਸਮਰਥਨ ਕਰਨਗੇ, ਤਾਂ ਕਿ ਜੋ ਸਰਕਾਰ ਨੂੰ ਪਤਾ ਲੱਗ ਸਕੇ ਕਿ ਲੋਕ ਜਿਹੜੇ ਆ ਉਹ ਕਿਸਾਨਾਂ ਦੇ ਨਾਲ ਨੇ ਤੇ ਅਸੀਂ ਕਿਸਾਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ, ਜਿਹੜੇ ਵਾਅਦੇ ਕੀਤੇ ਹੋਏ ਆ, ਉਹਨਾਂ ਨੂੰ ਪੂਰਾ ਕਰਨਾ ਹੈ। ਭਰਾਵੋ, ਕਿਸਾਨਾਂ ਨੇ ਬਹੁਤ ਵੱਡੀ ਜਾਗਰਤੀ ਲਿਆਂਦੀ ਹੈ। ਜੋ ਪਹਿਲਾ ਕਿਸਾਨ ਅੰਦੋਲਨ ਹੋਇਆ ਸੀ, ਉਸ ਵਿੱਚ ਲੋਕਾਂ ਨੂੰ ਸਰਕਾਰਾਂ ਕੋਲੋਂ ਸਵਾਲ ਪੁੱਛਣ ਦੀ ਜਿਹੜੀ ਆ ਉਹ ਇੱਕ ਤਰੀਕਾ ਦੱਸਤਾ ਕਿਸਾਨਾਂ ਨੇ ਵੀ ਆਪਾਂ ਕਿਸ ਤਰ੍ਹਾਂ ਲੀਡਰਾਂ ਨੂੰ ਸਵਾਲ ਕਰਨੇ ਨੇ ਤੇ ਕਿਸ ਤਰ੍ਹਾਂ ਇਹਨਾਂ ਨੇ ਜੋ ਵਾਅਦੇ ਕਰਦੇ ਨੇ ਉਹਨਾਂ ਦੇ ਇਹਨਾਂ ਨੂੰ ਜਿਹੜਾ ਉਹ ਘੇਰਨਾ ਹੈ, ਜੋ ਇਹ ਝੂਠੇ ਵਾਅਦੇ ਸਾਡੇ ਨਾਲ ਕਰਕੇ ਸਰਕਾਰਾਂ ਬਣਾ ਲੈਂਦੇ ਨੇ। ਤੇ ਇਸ ਕਰਕੇ ਜਿਹੜੀ ਇਹ MSP ਦੀ ਲੜਾਈ ਹੈ, ਸਵਾਮੀਨਾਥਨ ਰਿਪੋਰਟ ਦੀ ਲੜਾਈ ਹੈ, ਕਿਸਾਨਾਂ ਦੇ ਮਜ਼ਦੂਰਾਂ ਦੇ ਕਰਜ਼ਾ ਮੁਕਤੀ ਦੀ ਲੜਾਈ ਹੈ ਤੇ ਜੋ ਹੋਰ ਸਾਡੀਆਂ ਜਾਇਜ਼ ਮੰਗਾਂ ਨੇ ਮਜ਼ਦੂਰਾਂ ਤੇ ਕਿਸਾਨਾਂ ਨਾਲ ਜੁੜੀਆਂ ਹੋਈਆਂ, ਇਹ ਸਿੱਧੇ ਅਸਿੱਧੇ ਤੌਰ ਤੇ ਹਰ ਵਰਗ ਨਾਲ ਜੁੜੀਆਂ ਨੇ। ਵਪਾਰੀ ਵੀ ਸਾਡੇ ਨਾਲ ਜੁੜਿਆ, ਕਿਉਂਕਿ ਜੇ ਅਸੀਂ ਕਿਸਾਨ ਕੋਈ ਫਸਲ ਦਾ ਪੈਸਾ ਵੱਟਦਾ ਹੈ ਤਾਂ ਉਹ ਪੂਰੇ ਬਾਜ਼ਾਰ ਦੇ ਵਿੱਚ ਘੁੰਮਦਾ ਹੈ।
ਜਿਸ ਪੈਸੇ ਦੇ ਨਾਲ ਸ਼ਾਹੂਕਾਰਾਂ ਦੇ ਘਰ ਵੀ ਚੱਲਦੇ ਆ, ਦੁਕਾਨਦਾਰਾਂ ਦੇ ਵੀ ਚੱਲਦੇ ਆ, ਹਰ ਵਰਗ ਦਾ ਜਿਹੜਾ ਉਹ ਸਿਸਟਮ ਜਿਹੜਾ ਉਹ ਚੱਲਦਾ ਪੂਰੇ ਪੰਜਾਬ ਦੇ ਵਿੱਚ। ਇਹ ਪੰਜਾਬ ਦੇ ਵਿੱਚ ਕਿਸਾਨੀ ਜਿਹੜੀ ਹੈ ਇੱਕ ਰੀੜ੍ਹ ਦੀ ਹੱਡੀ ਹੈ ਪੰਜਾਬ ਦੀ, ਇਸ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ, ਤਾਂ ਕਿ ਜੇ ਕੋਆਪਰੇਟਿਵ ਘਰਾਣਿਆਂ ਦੇ ਹੱਥਾਂ ਵਿੱਚ ਜੇ ਖੇਤੀ ਚਲੀ ਗਈ ਤੇ ਇਸ ਦਾ ਖਮਿਆਜਾ ਜਿਹੜਾ ਉਹ ਹਰ ਬੰਦੇ ਨੂੰ ਭੁਗਤਣਾ ਪਏਗਾ। ਸ਼ਹਿਰਾਂ ਦੇ ਵਿੱਚ ਵੱਡੇ ਵੱਡੇ ਮਾਲ ਖੁੱਲਣਗੇ, ਉਸ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਮਹਿੰਗੇ ਰੇਟਾਂ ਤੇ ਤੁਹਾਨੂੰ ਮਿਲਿਆ ਕਰਨਗੀਆਂ। ਹੁਣ ਤਾਂ ਤੁਸੀਂ ਆਟਾ ਜਿਹੜਾ ਉਹ 25 ਤੋਂ 30 ਰੁਪਏ ਕਿਲੋ ਲੈ ਕੇ ਖਾ ਰਹੇ ਹੋ, ਜਦ ਕਿ ਤੁਸੀਂ ਕਿਸੇ ਮਾਲ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ ਹੀ ਕਿਸੇ ਮਾਲ ਦੇ ਵਿੱਚ ਜਾ ਕੇ ਇਸ ਆਟੇ ਦਾ ਰੇਟ ਪਤਾ ਕਰਿਓ ਜਾਂ ਉੱਥੇ ਸਬਜ਼ੀਆਂ ਦਾ ਰੇਟ ਪਤਾ ਕਰਿਓ ਜਾਂ ਹੋਰ ਖਾਣ ਵਾਲੀਆਂ ਵਸਤੂਆਂ ਦਾ ਰੇਟ ਪਤਾ ਕਰਿਓ ਵੀ ਆਮ ਜਿਹੜੀਆਂ ਕਿਸਾਨਾਂ ਕੋਲੋਂ ਲੈ ਕੇ ਤੇ ਅੱਗੇ ਇਹ ਸ਼ਾਹੂਕਾਰ ਜਿਹੜੇ ਉਹ ਕਿਸ ਰੇਟ ਤੇ ਵੇਚਦੇ ਨੇ। ਇੱਕ ਤੁਹਾਨੂੰ ਛੋਟੀ ਜਿਹੀ ਉਦਾਹਰਨ ਦੇਣੀ ਚਾਹੁੰਦਾ ਹਾਂ ਕਿ ਇਹ ਕਈਆਂ ਦੇ ਮੰਨਣ ਅੰਦਰ ਗੱਲ ਨਹੀਂ ਆਉਂਦੀ ਕਿ ਕਿਸਾਨ ਸ਼ਾਇਦ ਝੂਠ ਬੋਲਦੇ ਨੇ। ਅਡਾਨੀ ਦੇ ਸੇਬਾਂ ਦੇ ਗੋਦਾਮ ਜਿਹੜੇ ਕੋਲਡ ਸਟੋਰ ਨੇ, ਉਹ ਹਿਮਾਚਲ ਦੇ ਵਿੱਚ ਖੁੱਲੇ ਨੇ। ਉੱਥੋਂ 25 ਤੋਂ 30 ਰੁਪਏ, 50 ਰੁਪਏ ਤੱਕ ਹੱਦ ਜਿਹੜਾ ਟੌਪ ਦਾ ਸੇਬ ਖਰੀਦ ਕੇ ਇਹ ਆਪਣੇ ਮਾਲਾਂ ਦੇ ਵਿੱਚ ਜਾ ਕੇ 200 ਤੋਂ 250 ਰੁਪਏ ਕਿਲੋ ਵੇਚਦਾ ਹੈ। ਤੁਸੀਂ ਦੇਖੋ ਵੀ ਕਿੰਨਾ ਵੱਡਾ ਗੈਪ ਜਿਹੜਾ ਇੱਕ ਆ ਜਾਂਦਾ ਹੈ। ਇੱਕ ਜਿਹੜਾ ਜ਼ਿਮੀਂਦਾਰ ਇੰਨੀ ਮਿਹਨਤ ਨਾਲ ਲਗਭਗ 6 ਮਹੀਨੇ ਤੋਂ 1 ਸਾਲ ਦੇ ਵਿੱਚ ਫਸਲ ਪੈਦਾ ਕਰਦਾ ਹੈ, ਹਰ ਮੁਸੀਬਤ ਨਾਲ ਲੜਦਾ ਹੈ ਤੇ ਕਈ ਵਾਰੀ ਸਮੇਂ ਦੀ ਮਾਰ ਵੀ ਪੈ ਜਾਂਦੀ ਹੈ ਤੇ ਜ਼ਿਮੀਂਦਾਰ ਫਿਰ ਵੀ ਆਪਣੀ ਫਸਲ ਜਿਹੜੀ ਆ ਉਹ ਪੈਦਾ ਕਰਕੇ ਤੇ ਮੰਡੀਆਂ ਦੇ ਵਿੱਚ ਵੇਚਦਾ ਹੈ ਤੇ ਉਹ ਸਸਤੇ ਰੇਟਾਂ ਤੇ ਵੇਚਣ ਨੂੰ ਮਜਬੂਰ ਹੋ ਜਾਂਦਾ ਹੈ, ਕਿਉਂਕਿ ਸਰਕਾਰ ਐਮਐਸਪੀ ਤੇ ਗਰੰਟੀ ਨਹੀਂ ਦਿੰਦੀ। ਵਪਾਰੀ ਜਿਸ ਤਰ੍ਹਾਂ ਮਰਜ਼ੀ ਲੁੱਟ ਕਰੇ, ਕੋਈ ਇਸ ਦਾ ਜਿਹੜਾ ਉਹ ਕਾਨੂੰਨ ਨਹੀਂ ਹੈਗਾ। ਤੇ ਉਹ ਵਪਾਰੀ ਜਿਹੜਾ ਸਾਡੇ ਕੋਲੋਂ 10 ਰੁਪਏ ਦੀ ਚੀਜ਼ ਖਰੀਦ ਕੇ ਜ਼ਿਮੀਂਦਾਰ ਕੋਲੋਂ ਜਾਂ 5 ਰੁਪਏ ਦੀ ਖਰੀਦ ਕੇ ਅੱਗੇ ਚਾਹੇ 50 ਰੁਪਏ ਦੀ ਵੇਚੇ, ਚਾਹੇ 100 ਦੀ ਵੇਚੇ, ਹਰ ਬੰਦਾ ਹੱਸ ਕੇ ਖਰੀਦ ਲੈਂਦਾ ਹੈ। ਜਾਂ ਹਰ ਬੰਦੇ ਨੂੰ ਇਸ ਦੀ, ਚਲੋ ਕਈਆਂ ਨੂੰ ਸੇਕ ਵੀ ਲੱਗਦਾ ਹੈ ਕਿ ਇੰਨੇ ਮਹਿੰਗੇ ਭਾਅ ਤੇ ਵਿਕ ਰਹੀਆਂ ਨੇ, ਪਰ ਇਹ ਜਿਹੜਾ ਸਾਰਾ ਇਸ ਦਾ ਫਾਇਦਾ ਹੈ ਉਹ ਵੱਡੇ ਵੱਡੇ ਕੋਆਪਰੇਟਿਵ ਘਰਾਣਿਆਂ ਨੂੰ ਹੁੰਦਾ ਹੈ। ਸੋ ਭਰਾਵੋ, ਸਾਰੇ ਕਿਸਾਨ, ਦੁਕਾਨਦਾਰ ਵੀਰਾਂ ਨੂੰ, ਸਾਰੇ ਵਪਾਰੀ ਵੀਰਾਂ ਨੂੰ, ਪਠਾਨਕੋਟ ਜ਼ਿਲ੍ਹੇ ਦੇ ਹਰ ਵਰਗ ਦੇ ਵੀਰਾਂ ਨੂੰ ਮੈਂ ਆਪ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਸਾਡਾ ਇਸ ਅੰਦੋਲਨ ਵਿੱਚ ਸਾਥ ਦਿਓ, ਤਾਂ ਕਿ ਹਰ ਵਰਗ ਜਿਹੜਾ ਰੋਟੀ ਖਾਂਦਾ ਹੈ ਉਹ ਇਹਨਾਂ ਦੀ ਮਾਰ ਤੋਂ ਬਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।